ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ AsarNajar Ka। ਸਿਕਲੀਗਰ ਵੈਲਫੇਅਰ ਸੇਵਾ ਸੋਸਾਇਟੀ ਪੰਜਾਬ, ਬਲਬੀਰ ਸਿੰਘ ਚੇਅਰਮੈਨ ਪੰਜਾਬ, ਜੇ ਸਿੰਘ ਪੰਜਾਬ ਪ੍ਰਧਾਨ, ਗੁਰਦੀਪ ਸਿੰਘ ਮੀਤ ਪ੍ਰਧਾਨ ਪੰਜਾਬ, ਕਿਰਪਾਲ ਸਿੰਘ ਖਜ਼ਾਨਚੀ ਪੰਜਾਬ, ਗੋਬਿੰਦ ਸਿੰਘ ਸਟੈ ਸਟੇਜ ਸੈਕਟਰੀ ਪੰਜਾਬ, ਜਸਵੀਰ ਸਿੰਘ ਉੱਪਲ ਜ਼ਿਲ੍ਹਾ
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਮੋਹਾਲੀ, ਅੰਗਰੇਜ਼ ਸਿੰਘ ਪ੍ਰਧਾਨ ਹਲਕਾ ਸਮਾਣਾ, ਉੱਤਮ ਸਿੰਘ ਮੁੱਖ ਸੇਵਾਦਾਰ ਹਰਿਆਣਾ, ਅਮਰੀਕ ਸਿੰਘ ਦਿੜ੍ਹਬਾ ਪ੍ਰਧਾਨ ਦਿੜ੍ਹਬਾ, ਅਫਰੂ ਸਿੰਘ ਬਬਲੂ ਮੁੱਖ ਸੇਵਾਦਾਰ ਪੰਜਾਬ।
ਸਾਡੇ ਸਤਿਕਾਰਯੋਗ ਪ੍ਰਧਾਨ ਜੈ ਸਿੰਘ ਜੀ ਦਿੜਬਾ, ਭਾਈ ਬਬਲੂ ਸਿੰਘ ਜੀ ਦਿੜਬਾ, ਸਾਡੇ ਚੇਅਰਮੈਨ ਸਾਹਿਬ ਬਲਬੀਰ ਸਿੰਘ ਜੀ ਡਾਂਗੀ ਸਰਹੰਦ ਤੋਂ ਅਤੇ ਸਮਾਣੇ ਤੋਂ ਗੁਰਜੀਤ ਸਿੰਘ ਜੀ, ਆ ਭਾਈ ਉੱਤਮ ਸਿੰਘ ਜੀ ਜਿਹੜੇ ਕਿ ਹੈਗੇ ਨੇ ਮਹਿਲਾ ਚੌਂਕ ਤੋਂ, ਪੂਰੀ ਸਮੀਤ ਜਿਹੜੇ ਵੀ ਹੈਗੇ ਸਾਡੀ ਵੈਲਫੇਅਰ ਸੋਸਾਇਟੀ ਸਿਕਲੀਗਰ ਪੰਜਾਬ ਦੇ ਸਾਰੇ ਹੀ ਸਾਡੇ ਇੱਥੇ ਵਰਕਰ ਪਹੁੰਚੇ ਹਨ ਪਹੁੰਚੇ ਹਨ ਸਮਾਣਾ ਟਾਵਰ ਵਿਖੇ, ਜਿਨ੍ਹਾਂ ਭਾਈ ਗੁਰਜੀਤ ਸਿੰਘ ਜੀ ਖਾਲਸਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਮੁੱਖ ਰੱਖ ਕੇ ਸਖਤ ਕਾਨੂੰਨ ਬਣਾਉਣ ਦੇ ਵਾਸਤੇ ਸਰਕਾਰ ਸਰਕਾਰ ਤੇ ਦਬਾਅ ਪਾਉਣ ਵਾਸਤੇ ਆ ਜਿਹੜੀ ਹੈ ਜੀ ਆਹ ਸਾਡੀ ਸੰਗਤ ਇਕੱਤਰ ਹੋਈ ਆ ਇਹਨਾਂ ਨੂੰ ਸਮਰਥਨ ਦੇਣ ਵਾਸਤੇ।
ਸਰਬ ਧਰਮ ਗ੍ਰੰਥ ਸਨਮਾਨ ਯਾਤਰਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਮਾਣਾ ਤੋਂ ਯਾਤਰਾ ਆਰੰਭ ਹੋ ਕੇ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਯਾਤਰਾ ਨੂੰ ਨਤਮਸਤਕ ਹੋਵੇਗੀ। ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਹਰਿਮੰਦਰ ਸਾਹਿਬ ਵਿਖੇ।
ਅਤੇ ਅਸੀਂ ਜੀ ਧੰਨਵਾਦੀ ਹਾਂ ਭਾਈ ਰਾਮ ਸਿੰਘ ਜੀ ਰਾਣਾ, ਭਾਈ ਦਲੀਪ ਸਿੰਘ ਜੀ ਬਿੱਕਰ, ਜਿਨ੍ਹਾਂ ਨੇ ਸਾਨੂੰ ਸੱਦਾ ਦੇ ਕੇ ਸਿਕਲੀਗਰ ਸਮਾਜ ਨੂੰ ਇੱਥੇ ਸੱਦਾ ਦੇ ਕੇ ਸਾਨੂੰ ਸਨਮਾਨਿਤ ਕੀਤਾ ਹੈ ਜੀ। ਅਸੀਂ ਕੋਟ ਕੋਟ ਧੰਨਵਾਦ ਕਰਦੇ ਹਾਂ ਅਤੇ ਆਈ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆਹੋ ਆਹੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਿਕਲੀਗਰ ਸਮਾਜ ਤੋਂ ਵੀ ਇੱਥੇ ਸਿੱਖ ਸੰਗਤਾਂ ਨੇ ਜਿਹੜੀਆਂ ਪਹੁੰਚੀਆਂ ਨੇ, ਗੱਲਬਾਤ ਕਰਦੇ ਹਾਂ।
ਆਪਣਾ ਜੀ ਜੈ ਸਿੰਘ ਜੀ, ਸਿਕਲੀਗਰ ਵੈਲਫੇਅਰ ਸੇਵਾ ਸੋਸਾਇਟੀ ਪੰਜਾਬ। ਤੇ ਜਿਸ ਤਰ੍ਹਾਂ ਅੱਜ ਖਾਲਸਾ ਜੀ ਬੈਠੇ ਨੇ ਗੁਰਮੀਤ ਸਿੰਘ ਜੀ ਟਾਵਰ ਤੇ, ਬਹੁਤ ਗੁਰਜੀਤ ਸਿੰਘ ਕਾਫੀ ਸਮੇਂ ਸਮੇਂ ਤੋਂ ਸਾਢੇ ਨੌ ਦਾ ਟਾਈਮ ਨੇ, ਪਰ ਅਫਸੋਸ ਇਹ ਹੁੰਦਾ ਜੀ ਸਾਨੂੰ, ਜਿਸ ਤਰ੍ਹਾਂ ਸਮੇਂ ਦੀਆਂ ਸਰਕਾਰਾਂ ਨੇ ਜਿਸ ਤਰ੍ਹਾਂ ਪਹਿਲਾਂ ਬੇਅਦਬੀ ਹੋਈਆਂ ਹਨ ਤੇ ਹੁਣ ਵੀ ਕੋਈ ਸਖਤ ਕਾਨੂੰਨ ਬਣਾਉਣ ਵਾਸਤੇ ਹੀ ਉਹ ਟਾਵਰ ਤੇ ਚੜ੍ਹੇ ਹਨ।
ਗੁਰਜੀਤ ਸਿੰਘ।
ਵੀ ਜਿਸ ਤਰ੍ਹਾਂ ਧਰਮ ਕੋਈ ਵੀ ਹੈ, ਧਰਮਾਂ ਦਾ ਸਾਰਿਆਂ ਦਾ ਸਤਿਕਾਰ ਹੈ, ਕਿਉਂਕਿ ਹਰੇਕ ਧਰਮ ਨੂੰ ਮੰਨਣ ਵਾਲਾ ਬੰਦਾ ਇਨਸਾਨੀਅਤ ਰੱਖਦਾ ਹੈ। ਕਿਉਂ ਕਿਸੇ ਧਰਮ ਦੇ ਨਾਲ ਕੋਈ ਛੇੜਖਾਨੀ ਕਰਦਾ ਹੈ ਤੇ ਉਹ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਂਦੇ। ਇਸ ਕਰਕੇ ਅਸੀਂ ਬਾਈ ਗੁਰਜੀਤ ਸਿੰਘ ਦੇ ਸਹਿਮਤ ਚ ਆਏ ਹਾਂ, ਸਿਕਲੀਗਰ ਸਮਾਜ ਤੇ ਸਿਕਲੀਗਰ ਵੈਲਫੇਅਰ ਸੇਵਾ ਸੋਸਾਇਟੀ ਪੰਜਾਬ।
ਕਿੱਥੋਂ ਪਹੁੰਚੇ ਜੀ ਤੁਸੀਂ?
ਫਿਲਹਾਲ ਤਾਂ ਜੀ ਅਸੀਂ ਦਿੜਬੇ ਹਾਂ ਜੀ ਪੰਜਾਬ ਤੋਂ। ਟੀਮ ਸੰਗਤ ਤਾਂ ਸਾਰੀ ਆਈ ਹੈ ਜੀ। ਬਾਬਾ ਬਲਬੀਰ ਸਿੰਘ ਜੀ ਚੇਅਰਮੈਨ ਨੇ ਪੰਜਾਬ ਦੇ, ਫਤਿਹਗੜ੍ਹ ਸਾਹਿਬ ਤੋਂ, ਹਰਿਆਣੇ ਤੋਂ ਆਏ ਨੇ ਜੀ ਸਾਡੇ ਸੇਵਾਦਾਰ ਉੱਤਮ ਸਿੰਘ ਜੀ ਤੇ ਬਬਲੂ ਸਿੰਘ ਜੀ, ਸਮਾਣੇ ਦੀ ਸੰਗਤ ਵੀ ਹੈ ਜੀ, ਸਿਕਲੀਗਰ ਸਮਾਜ ਦੇ ਖਿੱਤੇ ਸਿੰਘ ਪ੍ਰਧਾਨ ਨੇ। ਬਾਕੀ ਸਾਰੀ ਜਿਹੜੀ ਜਥੇਬੰਦੀ ਹੈ ਸਾਡੀ ਸਿਕਲੀਗਰ ਵੈਲਫੇਅਰ ਸੇਵਾ ਸੋਸਾਇਟੀ ਪੰਜਾਬ ਦੀ, ਤੇ ਬਾਕੀ ਅਸੀਂ ਆਹੀ ਮੰਗ ਕਰਾਂਗੇ ਸਰਕਾਰਾਂ ਤੋਂ ਵੀ ਜਿਹੜਾ ਕਿ ਦੋਸ਼ੀ ਹੈ, ਕੋਈ ਵੀ ਦੋਸ਼ੀ ਹੈ, ਉਹਨੂੰ ਤੁਰੰਤ ਸਜ਼ਾ ਦੇਵੇ।
ਹਰਿਆਣਾ ਪੰਜਾਬ ਤੋਂ ਸਾਰੇ ਇਕੱਠੇ ਹੋਏ ਜੀ।
ਕਿਉਂ ਕਿਸੇ ਵੀ ਧਰਮ ਦੇ ਨਾਲ ਕੋਈ ਛੇੜਖਾਨੀ ਕਰੂਗਾ, ਉਹਨੂੰ ਉਸੇ ਟਾਈਮ ਹੀ ਫਾਹਾ ਲਾਇਆ ਜਾਵੇ। ਸਾਡੀ ਤਾਂ ਇਹੀ ਮੰਗ ਰਹੂਗੀ, ਕਿਉਂਕਿ ਧਰਮ ਸਾਡੇ ਸਾਂਝੇ ਨੇ, ਜਿਨ੍ਹਾਂ ਗੁਰੂਆਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਨੇ। ਇੱਕ ਮੈਸੇਜ ਮੈਂ ਹੋਰ ਦੇਣਾ ਚਾਹਨਾ, ਜਿੰਨੀ ਸਿੱਖ ਸੰਗਤ ਸੁਣਦੀ ਹੋਵੇ, ਕਿਉਂਕਿ ਜਿਹੜੀ ਸਾਡੇ ਗੁਰੂਆਂ ਜੀ ਨੇ ਸਿਰ ਦੇ ਕੇ ਸਿੱਖੀ ਲਿੱਤੀ ਹੈ, ਪਰ ਇਹ ਸਿੱਖੀ ਦਾ ਧਿਆਨ ਸਾਨੂੰ ਪੰਜਾਬ 'ਚ ਬਲਕਿ ਵਰਲਡ 'ਚ ਰੱਖਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਸਾਡੇ ਸਿਕਲੀਗਰ ਸਮਾਜ ਦੇ ਵਿੱਚ ਅੱਜ ਛੋਟੇ ਛੋਟੇ ਬੱਚੇ ਕੇਸ ਨਹੀਂ ਕਟਾਉਂਦੇ, ਜੇ ਕੇਸ ਕਟਾਉਂਦੇ ਨੇ ਅਸੀਂ ਘਰੋਂ ਬਾਹਰ ਕੱਢ ਦਿੰਦੇ ਹਾਂ ਉਹਨਾਂ ਨੂੰ। ਸਾਡੇ ਜਮਾਂਦਰੂ ਕੇਸ ਨੇ। ਦਸਵੇਂ ਪਾਤਸ਼ਾਹ ਜੀ ਸਾਨੂੰ ਜਦੋਂ ਆਪਣਾ ਅਨੰਦਪੁਰ ਛੱਡਿਆ, ਸਾਨੂੰ ਉਹਨਾਂ ਦੇ ਵਾਕ ਹੋਏ ਸੀਗੇ, ਸਾਨੂੰ ਵਾਕਾਂ ਦੇ ਅਨੁਸਾਰ ਦੱਸਿਆ ਵੀ ਜਾਓ, ਇਹੋ ਜਿਹਾ ਭਿਆਨਕ ਯੁੱਗ ਆਊਗਾ ਜਦੋਂ ਸਿੱਖੀ ਆਪਣੇ ਕੋਈ ਸੰਭਾਲ ਨਹੀਂ ਸਕੂਗਾ। ਆਪਣੇ ਸਿਕਲੀਗਰ ਪਰਿਵਾਰਾਂ ਦੇ ਵਿੱਚ ਸਿੱਖੀ ਰਹੇਗੀ। ਅੱਜ ਵੀ ਸਾਡੇ ਸਿੱਖੀ ਅਟੱਲ ਹੈ ਸਿਕਲੀਗਰ ਪਰਿਵਾਰਾਂ ਦੇ ਵਿੱਚ। ਅਸੀਂ ਜੰਮਦੇ ਬੱਚੇ ਦੇ ਕੇਸ ਨਹੀਂ ਕਟਾਉਂਦੇ, ਕਿਉਂ ਜਮਾਂਦਰੂ ਕੇਸ ਹੁੰਦੇ ਨੇ ਸਾਡੇ। ਗੁਰੂ ਦੇ ਨਾਲ ਅਸੀਂ ਹੁਣ ਵੀ ਹਾਂ, ਪਰ ਜਿਹੜੀਆਂ ਖੋਤੀਆਂ ਜਥੇਬੰਦੀਆਂ ਬਣੀਆਂ ਨੇ ਪੰਜਾਬ ਦੇ ਵਿੱਚ, ਉਹ ਸਿਕਲੀਗਰ ਪਰਿਵਾਰਾਂ ਕੰਨੀ ਵਰਲਡ ਦੇ ਵਿੱਚ ਰਹਿੰਦੇ ਆ, ਉਹ ਕੋਈ ਧਿਆਨ ਨਹੀਂ ਦੇ ਰਹੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਫੰਡ ਰੱਖ ਦਿੰਦੀ ਹੈ ਸਾਡਾ, ਉਹ ਖਾ ਜਾਂਦੀ ਹੈ। ਪੰਜਾਬ ਸਰਕਾਰ ਦੀ ਕੋਈ ਨਿਗਾਹ 'ਚ ਨਹੀਂ ਆਉਂਦੇ, ਕਿਉਂਕਿ ਸਾਡਾ ਹੱਕ ਨਹੀਂ ਹੈ। ਸਾਡੀ ਘੱਟੋ ਘੱਟ ਢਾਈ ਤਿੰਨ ਲੱਖ ਆਬਾਦੀ ਹੈ ਪੰਜਾਬ ਦੇ ਵਿੱਚ। ਸਾਨੂੰ ਇਹਨਾਂ ਨੇ ਵੋਟਾਂ ਵੇਲੇ ਵਰਤ ਲੈਂਦੇ ਨੇ, ਉਸ ਤੋਂ ਬਾਅਦ ਆਪਣੇ ਆਪਣੇ ਘਰੇ ਬਹਿ ਜਾਂਦੇ ਨੇ। ਇਸ ਕਰਕੇ ਅਸੀਂ ਜਥੇਬੰਦੀ ਬਣਾ ਰਹੇ ਹਾਂ ਪੂਰੀ ਪੰਜਾਬ ਦੀ, ਉਸ ਤੋਂ ਬਾਅਦ ਭਾਰਤ ਦੀ ਬਣਾਵਾਂਗੇ ਤੇ ਅਸੀਂ ਸੰਘਰਸ਼ ਲੈ ਕੇ ਲੜਾਂਗੇ। ਜੇ ਪੰਜਾਬ ਸਰਕਾਰ ਨੇ ਸਾਡੇ ਕੰਮ ਨਾ ਕੀਤੇ, ਜੇ ਸ਼੍ਰੋਮਣੀ ਕਮੇਟੀ ਨੇ ਸਾਡੀ ਨਾ ਸੁਣਵਾਈ ਕੀਤੀ, ਅਸੀਂ ਧਰਨੇ ਵੀ ਲਾਵਾਂਗੇ ਤੇ ਅਸੀਂ ਰੋਸ ਮੁਜ਼ਾਹਰੇ ਵੀ ਕੱਢਾਂਗੇ।
ਜੀ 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 ਸੋ ਜੀ ਧੰਨਵਾਦ ਜੀ।
ਮਨ ਹਾਂਜੀ ਠੀਕ ਹੈ ਜੀ।
ਸੋ ਸਿਕਲੀਗਰ ਸਮਾਜ ਤੋਂ ਵੀ ਇੱਥੇ ਪਹੁੰਚੇ ਨੇ।
ਆ ਤੇਰੀ ਆ।
Audio Jungle.